ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਹੋਰ ਬਾਪੂ ਜੀ, ਠੀਕ ਠਾਕ ਹੋ ਜੀ?
ਹਾਂਜੀ।
ਚਲੋ ਬਾਪੂ ਜੀ, ਤੁਸੀਂ ਜਿਹੜੀ ਅੱਜ ਬਠਿੰਡੇ ਤੋਂ ਅੱਗੇ 15-20 ਕਿਲੋਮੀਟਰ ਗੋਨੇ ਵਾਲੇ ਪਿੰਡ ਦੇ ਲਾਗੇ ਜੋ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ ਘਟਨਾ ਹੋਈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਜਿਹੜੀ ਦਾਨੇਵਾਲ ਪਿੰਡ ਵਿੱਚ ਬਠਿੰਡੇ ਦੇ ਵਿੱਚ ਘਟਨਾ, ਕਸ਼ਮੀਰ ਸਿੰਘ, ਉਹ ਬਹੁਤ ਨਿੰਦਣਯੋਗ ਔਰ ਐ ਸਮਝ ਲਓ ਵੀ ਜਿਵੇਂ ਇੱਕ ਇਹ ਸਾਡੇ ਉਹਨਾਂ ਵਾਸਤੇ ਤਾਂ ਇੱਕ 47 ਵਾਲਾ ਸੰਤਾਪ ਆ ਗਿਆ ਵੀ ਪਾਕਿਸਤਾਨ ਹਿੰਦੁਸਤਾਨ ਬਣਨ ਵਾਲਾ ਸਮਾਂ ਹੈ।
ਠੀਕ ਹੈ ਜੀ।
ਇੱਕ ਗਰੀਬ ਆਦਮੀ ਕਿਸ ਤਰ੍ਹਾਂ ਆਪਣਾ ਸਾਰੀ ਉਮਰ ਕਈਆਂ ਪੀੜ੍ਹੀਆਂ ਤੋਂ ਲੈ ਕੇ ਆਪਣਾ ਘਰ ਬਣਾਉਂਦਾ ਹੈ।
ਠੀਕ ਹੈ ਜੀ।
ਉਹ ਅੱਜ ਦੇ ਜ਼ਮਾਨੇ ਵਿੱਚ 21ਵੀਂ ਸਦੀ ਵਿੱਚ ਲੋਕਾਂ ਦੇ ਘਰ ਸਾੜੇ ਜਾਣੇ, ਇਹ ਪੰਜਾਬ ਸਰਕਾਰ ਉੱਤੇ ਤੇ ਪੰਜਾਬ ਉੱਤੇ ਗੁਰਾਂ ਦੀ, ਜਿੱਤ ਨੂੰ ਕਹਿੰਦੇ ਸੀ ਗੁਰਾਂ ਦੇ ਨਾਮ ਤੇ ਪੰਜਾਬ ਵਸਦਾ, ਬੜਾ ਵੱਡਾ ਇੱਕ ਕਲੰਕ ਲਾ ਦਿੱਤਾ ਇਹਨਾਂ ਲੋਕਾਂ ਨੇ। ਸਾਨੂੰ ਇਹਦੀ ਪਹਿਚਾਣ ਕਰਨੀ ਚਾਹੀਦੀ ਹੈ ਕਿ ਉਹ ਕੌਣ ਲੋਕ ਨੇ ਜਿਹੜੇ ਗਰੀਬਾਂ ਤੇ ਜਾਂ ਪੰਜਾਬ ਦੇ ਐਸਸੀ ਭਾਈਚਾਰੇ ਉੱਤੇ, ਮਜ਼੍ਹਬੀ ਸਿੰਘਾਂ ਉੱਤੇ ਇਹੋ ਜਿਹੇ ਜ਼ੁਲਮ ਕਰਦੇ ਨੇ। ਜੇ ਕਿਸਾਨਾਂ ਦੀ ਕੋਈ ਮਾੜੀ ਮੋਟੀ ਗੱਲ ਹੁੰਦੀ ਹੈ ਤੇ ਅਕਾਲ ਤਖਤ ਦਾ ਜਥੇਦਾਰ ਜਾ ਕੇ ਡੱਲੇਵਾਲ ਨੂੰ ਮਿਲ ਆਉਂਦਾ, ਹਰਪ੍ਰੀਤ ਸਿੰਘ, ਸ਼੍ਰੋਮਣੀ ਕਮੇਟੀ, ਉਹਦੇ ਪਿੱਛੇ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹ ਖਲੋ ਜਾਂਦੀਆਂ ਨੇ, ਜਾਂ ਜਿੰਨੀਆਂ ਚੰਨੀ ਵਰਗੇ ਜਿਹੜੇ ਨੇ, ਇਹ ਭਾਨੇ ਸਿੱਧੂ ਬਾਰੇ ਬੋਲਣ ਚਲਾ ਜਾਂਦਾ ਉਹਦੇ ਪਿੰਡ। ਜਿਸ ਆਦਮੀ ਇੱਕ ਇੱਕ ਆਦਮੀ ਬਦਲੇ, ਜਿਹੜੇ ਹੋਰ ਸਾਡੇ ਇਸ ਤਰ੍ਹਾਂ ਜਿਹੜੇ ਲੀਡਰ ਸਾਡੀਆਂ ਜਥੇਬੰਦੀਆਂ ਨੇ, ਉਹ ਭਾਜਪਾ ਕਹਿ ਲੋ ਜਾਂ ਅਕਾਲੀ ਕਹਿ ਲੋ, ਇੱਕ ਬੰਦੇ ਨੇ ਮੂੰਹ ਨਹੀਂ ਖੋਲਿਆ ਉਹਦੇ ਬਾਰੇ, ਕਿਸੇ ਕਿਸਾਨ ਜਥੇਬੰਦੀ ਨਹੀਂ ਬੋਲੀ। ਜਿਹੜੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਡੇ ਕਿਰਨਜੀਤ ਗਹਿਰੀ ਵਰਗੇ ਜਾਂ ਭਗਵੰਤ ਸਿੰਘ ਸਮਾਉ ਵਰਗੇ ਬੰਦੇ ਨੇ, ਉਹ ਨਹੀਂ ਬੋਲੇ। ਕੋਈ ਪੰਜਾਬ ਦੀ ਬਹੁਜਨ ਸਮਾਜ ਪਾਰਟੀ ਦਾ ਅਜੇ ਤੱਕ ਬਿਆਨ ਨਹੀਂ ਆਇਆ। ਇਹ ਸਾਰਿਆਂ ਨੂੰ ਨੱਕ ਡੋਬ ਕੇ, ਸ਼ਰਮ ਨਾਲ ਨੱਕ ਡੋਬ ਕੇ ਚੱਪਣੀ 'ਚ ਮਰ ਜਾਣਾ ਚਾਹੀਦਾ ਏ ਕਿ ਪੰਜਾਬ ਦੀ ਧਰਤੀ ਦੇ ਉੱਤੇ, ਗੁਰਾਂ ਦੀ ਧਰਤੀ ਉੱਤੇ ਇੱਕ ਜ਼ੁਲਮ, ਉਹ ਜਿਹਾ ਜ਼ੁਲਮ ਕਿ ਲੋਕਾਂ ਨੇ ਆਪਣੇ ਬੱਚੇ ਦੂਜਿਆਂ ਘਰਾਂ 'ਚ ਛੱਤਾਂ ਤੋਂ ਲਮਕਾ ਲਮਕਾ ਕੇ ਆਪਣੇ ਬੱਚੇ ਬਚਾਏ ਨੇ ਤੇ ਅਗਲੇ ਦਿਨ ਇਸ ਵੇਲੇ ਬੱਚਿਆਂ ਦੀ ਭਾਲ, ਉਹ ਬੱਚੇ ਉਹਨਾਂ ਦੇ ਘਰਾਂ 'ਚ ਆਏ ਨੇ। ਕੋਈ ਆਦਮੀ ਕਹਿ ਰਿਹਾ ਕਿ ਮੈਂ ਨਿੰਮ ਤੇ ਚੜ੍ਹ ਕੇ ਸਾਰੀ ਰਾਤ ਆਪਣੀ ਜਾਨ ਇਹਨਾਂ ਲੋਕਾਂ ਤੋਂ ਬਚਾਈ। ਉਹ ਜਿਹੜਾ 100-150 ਆਦਮੀ ਦਾ ਹਜੂਮ ਦੱਸਿਆ ਜਾਂਦਾ, ਜੋ ਵੀਡੀਓ ਟੀਵੀ ਇਹਨਾਂ ਰਾਹੀਂ ਅਸੀਂ ਵੀਡੀਓ ਰਾਹੀਂ ਦੇਖ ਰਹੇ ਹਾਂ, ਉਹਦੀ ਪੂਰੀ ਪੜਚੋਲ ਹੋਣੀ ਚਾਹੀਦੀ ਆ। ਤੇ ਮੈਂ ਇਹਦੇ ਨਾਲ ਨਾਲ ਇਹ ਵੀ ਹਿੰਦੀ ਮੀਡੀਆ ਨੂੰ ਕਵਾਂਗਾ, ਜਿਹੜਾ ਸਾਡਾ ਜਿਵੇਂ ਨੈਸ਼ਨਲ ਦਸਤਕ ਆ, ਸੁਮਿਤ ਚੌਹਾਨ ਆ, ਜਾਂ ਹੋਰ ਜਿਹੜੇ ਸਾਡੇ ਬਹੁਜਨ ਸਮਾਜ ਦੇ ਬੁਲਾਰੇ ਨੇ, ਜਿਹੜੇ 85% ਲੋਕ ਆ, ਮੈਂ ਹਿੰਦੀ ਮੀਡੀਆ ਨੂੰ ਇਹ ਗੱਲ ਕਵਾਂਗਾ ਕਿ ਉਹ ਇਸ ਆਵਾਜ਼ ਨੂੰ ਪੂਰੇ ਵਰਲਡ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਨ। ਕੇਵਲ ਇਹਨੂੰ ਪੰਜਾਬ ਦਾ ਮੁੱਦਾ ਨਹੀਂ ਇਹ।
ਇਹ ਗਰੀਬਾਂ ਦੇ ਸਾੜੇ ਜਾਣ ਦਾ ਮੁੱਦਾ ਹੈ ਤੇ ਗਰੀਬਾਂ ਨੂੰ ਇਹ ਮਤਲਬ ਇੱਕ ਅਹਿਸਾਸ ਕਰਾਇਆ ਗਿਆ ਕਿ ਤੁਸੀਂ ਕੀੜੇ ਮਕੌੜੇ ਹੋ, ਜਦੋਂ ਮਰਜ਼ੀ ਅਸੀਂ ਤੁਹਾਨੂੰ ਲੂਹ ਸਕਦੇ ਹਾਂ, ਸਾੜ ਸਕਦੇ ਹਾਂ। ਭਗਵੰਤ ਮਾਨ ਨੂੰ ਸ਼ਰਮ ਕਰਨੀ ਚਾਹੀਦੀ ਹੈ ਕੁਝ, ਜਿਹੜਾ ਜਿਹਨੇ ਡਾਕਟਰ ਅੰਬੇਡਕਰ ਦੀਆਂ ਫੋਟੋਆਂ ਲਵਾਈਆਂ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਕਿ ਅੰਬੇਡਕਰਵਾਦੀ ਆ, ਕਦੀ ਭਗਤ ਸਿੰਘ ਵਰਗੀਆਂ ਪੱਗਾਂ ਬੰਨ੍ਹ ਕੇ ਤੇ ਭਗਤ ਸਿੰਘ ਦੀਆਂ ਫੋਟੋਆਂ ਕ੍ਰਾਂਤੀਕਾਰੀ ਬਣਨ ਦਾ ਦਾਅਵਾ ਪੇਸ਼ ਕਰਦਾ ਹੈ। ਕੇਜਰੀਵਾਲ ਨੂੰ ਸ਼ਰਮ ਕਰਨੀ ਚਾਹੀਦੀ ਹੈ, ਇਹਨਾਂ ਲੋਕਾਂ ਨੂੰ ਡੁੱਬ ਕੇ ਮਰਨਾ ਚਾਹੀਦਾ ਹੈ। ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਪੰਜਾਬ ਦੇ ਵਿੱਚ ਜੇ ਇਹਦੇ ਤੋਂ ਰਾਸ਼ਟਰਪਤੀ ਰਾਜ ਲਾਗੂ ਹੋਣਾ ਚਾਹੀਦਾ ਹੈ। ਮੈਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਆਪਣੇ ਵੱਲੋਂ ਅਪੀਲ ਕਰਾਂਗਾ ਤੇ ਹੋਰ ਵੀ ਵੀਰਾਂ ਨੂੰ ਜਿਨ੍ਹਾਂ ਦੇ ਚੈਨਲ ਨੇ ਉਹਨਾਂ ਨੂੰ, ਅਖਬਾਰਾਂ ਨੂੰ ਬੇਨਤੀ ਕਰਾਂਗਾ ਕਿ ਗ੍ਰਹਿ ਮੰਤਰੀ ਇੱਥੇ ਆਪ ਦਖਲ ਦੇ ਕੇ ਇਹਦੀ CBI ਜਾਂਚ ਹੋਣੀ ਚਾਹੀਦੀ ਆ। ਤੇ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਹੋਰ ਕੰਮ ਕਰਨਾ ਚਾਹੀਦਾ ਹੈ, ਇਹਨਾਂ ਤੇ ਜ਼ੁਲਮ ਹੁੰਦੇ ਰਹਿਣਗੇ ਜਿੰਨਾ ਚਿਰ ਪੰਜਾਬ ਵਿੱਚ ਜੱਟ ਮੁੱਖ ਮੰਤਰੀ ਰਹੇਗਾ। ਕਿਉਂਕਿ ਉਹ ਜੱਟ ਜਦੋਂ ਮੁੱਖ ਮੰਤਰੀ ਬਣਦਾ, ਸ਼ਾਸਨ ਤੇ ਪ੍ਰਸ਼ਾਸਨ ਉਹਨਾਂ ਦੇ ਬਣ ਜਾਂਦੇ ਨੇ, ਇਹਨਾਂ ਤੇ ਜ਼ੁਲਮ ਲਗਾਤਾਰ ਹੁੰਦਾ ਰਹਿੰਦਾ ਹੈ। ਪੰਜਾਬ ਦੇ ਵਿੱਚ OBC ਜਾਂ ਹੋਰ ਕਿਸੇ ਵਰਗ ਦਾ ਮੁੱਖ ਮੰਤਰੀ ਜਾਂ SC ਵਰਗ ਦਾ ਬਣਨਾ ਚਾਹੀਦਾ ਹੈ, ਹੋਰ ਕਿਸੇ ਦੀ ਹਿੰਮਤ ਨਹੀਂ, ਕਿਉਂਕਿ ਇੱਕ ਰਾਖਸ਼ਾਂ ਵਾਲਾ ਰੂਪ ਇਹ ਕੌਮ ਵਰਗ ਧਾਰਨ ਕਰ ਚੁੱਕਿਆ ਹੈ। ਉਹਦੇ ਨਾਲ ਉਹ ਸਰਪੰਚ ਦੇ ਹੁੰਦਿਆਂ ਦੇਖੋ ਕੁੜੀਆਂ ਕਹਿ ਰਹੇ ਨੇ ਕਿ ਅਸੀਂ ਸਰਪੰਚ ਦੇ ਸਾਹਮਣੇ ਉਹ ਕਹਿੰਦੇ ਰਹੇ ਨੇ ਕਿ ਅਸੀਂ ਤੇਰੇ ਉੱਤੋਂ ਦੀ ਗੱਡੀ ਲੰਘਾ ਦਿਆਂਗੇ, ਤੇ ਸਰਪੰਚ ਦੀ ਹਿੰਮਤ ਨਹੀਂ ਪੈਂਦੀ ਕਿ ਮੈਂ ਉਹਨੂੰ ਆਖਾਂ ਵੀ ਤੂੰ ਕੌਣ, ਮੈਂ ਜਾਂ ਉਹਨੂੰ ਭਾਈ ਨਹੀਂ ਇਸ ਤਰ੍ਹਾਂ ਬੋਲਣਾ। ਇਹ ਬੜੀ ਨਿੰਦਣਯੋਗ ਗੱਲ ਆ। ਔਰ ਪੰਜਾਬ ਦੀਆਂ ਜਿੰਨੀ ਐਸਸੀ ਜਮਾਤਾਂ ਦਾ ਜਿਹੜੇ ਭਗਵੰਤ ਮਾਨ ਦੇ ਕੈਬਨਿਟ ਵਿੱਚ ਐਸਸੀ ਐਮਐਲਏ ਜਾਂ ਐਮਐਲਏ ਨੇ, ਮੈਂ ਕਹਿੰਦਾ ਜੇ ਉਹ ਬੰਦੇ ਦੇ ਪੁੱਤ ਹੋਣ ਤੇ ਉਹਨਾਂ ਸਾਰਿਆਂ ਨੂੰ ਅਸਤੀਫੇ ਦੇ ਕੇ ਘਰ ਬਹਿਣਾ ਚਾਹੀਦਾ। ਜੇ ਉਹਨਾਂ ਨੂੰ ਅੱਜ ਜਦੋਂ ਇਹਨਾਂ ਦੇ ਘਰਾਂ ਨੂੰ ਅੱਗ ਲੱਗੂ ਕੀ ਉਦੋਂ ਇਹ ਲੋਕ ਜਾਗਣਗੇ? ਅੱਜ ਗਰੀਬਾਂ ਦੇ ਘਰ ਸੜ ਰਹੇ ਨੇ, ਸਾਰਾ ਭਾਰਤ ਇਹਨੂੰ ਵਰਲਡ ਦੇਖ ਰਿਹਾ ਹੈ। ਜਿੰਨੇ ਸਾਡੇ ਜਥੇਬੰਦੀਆਂ ਨੇ, ਮੈਂ ਇਹਨਾਂ ਨੂੰ ਜਿੰਨੇ ਨਿਹੰਗ ਸਿੰਘ ਜਥੇਬੰਦੀਆਂ ਨੇ, ਜਿੰਨੀਆਂ ਸਾਡੀਆਂ ਹੋਰ ਸੋਸ਼ਲ ਜਥੇਬੰਦੀਆਂ ਨੇ ਜਿਹੜੀਆਂ ਮਜ਼ਦੂਰਾਂ ਦੇ ਕੰਮ ਕਰਦੀਆਂ ਏ, ਮੈਂ ਕਹਿੰਦਾ ਇਹਨਾਂ ਸਭ ਨੂੰ ਕੋਈ ਦਿਨ ਮਿੱਥ ਕੇ ਉੱਥੇ ਦਾਨ ਸਿੰਘ ਵਾਲੇ ਜਾਣਾ ਚਾਹੀਦਾ ਹੈ ਔਰ ਪੂਰੇ ਜਿਹੜੇ ਹੋਰ ਵੀ ਸਾਡੇ ਕ੍ਰਾਂਤੀਕਾਰ ਲੋਕ ਨੇ ਉੱਥੇ ਉਹ ਪਹੁੰਚਣੇ ਚਾਹੀਦੇ ਆ। ਉਹਨਾਂ ਬੰਦਿਆਂ ਨੂੰ ਉਸੇ ਤਰ੍ਹਾਂ ਜਿਵੇਂ ਹਰਿਆਣੇ ਦੇ ਵਿੱਚ ਮਿਰਚਪੁਰ ਕਾਂਡ ਵਿੱਚ 22 ਸਾਲਾਂ ਬਾਅਦ ਕਿੰਨੇ ਖੋਰੇ 35 ਕਿ 30, 35 30 35 ਆਦਮੀਆਂ ਨੂੰ ਉਮਰ ਕੈਦ ਹੋਈ ਆ। 22 ਸਾਲ ਬਾਅਦ ਹੁੱਡਾ ਰਾਜ 90 ਦਾ ਉਹ ਕੇਸ ਸੀ, ਤੇ ਹੁਣ ਜੇ ਜਾ ਕੇ ਉਹਨਾਂ ਨੂੰ 30 32 ਸਾਲਾਂ ਬਾਅਦ ਉਹਨਾਂ ਨੂੰ ਉਮਰ ਕੈਦ ਹੋਈ ਆ 35 ਆਦਮੀਆਂ ਨੂੰ। ਇਹ ਜਿੰਨੇ ਆਦਮੀ ਨੇ ਇਹਨਾਂ ਨੂੰ ਵੀ ਸਭ ਨੂੰ ਫਾਂਸੀ ਤੇ ਲਟਕਾਇਆ ਜਾਣਾ ਚਾਹੀਦਾ ਹੈ ਜਾਂ ਇਹਨਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਦੇਣੀਆਂ ਚਾਹੀਦੀਆਂ ਹੈ। ਇਹਨਾਂ ਹਾਲਾਤਾਂ ਨੂੰ ਮੁੱਖ ਰੱਖਦਿਆਂ ਮੈਂ ਇਹ ਵੀ ਗੱਲ ਕਹਿਣਾ ਕਿ ਪੰਜਾਬ ਦੇ ਲੋਕੋ, ਤੁਹਾਡੇ ਤੇ ਜ਼ੁਲਮ ਨਹੀਂ ਰੁਕਣਾ। ਤੁਸੀਂ ਪੰਜਾਬ ਦੇ ਵਿੱਚ, ਮੈਂ ਬੜੇ ਚਿਰ ਤੋਂ ਪਿੱਟ ਰਿਹਾ ਇਹਨਾਂ ਨੂੰ ਕਿ ਤੁਸੀਂ ਆਪਣਾ ਕੋਈ ਮਜ਼ਹਬੀ ਸਿੱਖ ਪਲੇਟਫਾਰਮ ਖੜਾ ਕਰੋ, ਤੁਹਾਡਾ ਕੋਈ ਆਪਣੀ ਹੋਂਦ ਨਹੀਂ ਹੈਗੀ। ਜਿੱਥੇ ਮਰਜ਼ੀ ਅੱਜ ਵੇਖੋ ਤੁਸੀਂ 8 ਘਰ ਸਾੜ ਦਿੱਤੇ ਨੇ ਵੀਰ ਜੀ।
ਠੀਕ ਹੈ ਜੀ।
ਵੀ ਇੱਕ ਵੀ ਬੰਦਾ ਪੰਜਾਬ ਦਾ ਲੀਡਰ, ਕੋਈ ਕਿਸਾਨ, ਕੋਈ ਨੇਤਾ, ਕੋਈ ਕਮਿਊਨਿਸਟ ਪਾਰਟੀਆਂ, ਕੋਈ ਅਕਾਲੀ, ਕੋਈ ਕਾਂਗਰਸੀ ਨਹੀਂ ਬੋਲਦਾ।
ਬਾਪੂ ਜੀ, ਲੱਖਾ ਸਿਧਾਣਾ ਵੀ ਤਾਂ ਬਠਿੰਡੇ ਤੋਂ ਆ, ਉਹ ਵੀ ਨਹੀਂ ਬੋਲੇ।
ਵੇਖੋ, ਲੱਖਾ ਸਿਧਾਣੇ ਤੋਂ ਉਹ ਬੋਲ, ਹਾਂ, ਉਹਦਾ ਵੀ ਹੱਕ ਆ ਬੋਲਣ ਦਾ।
ਹਾਂਜੀ, ਉਹ ਬਠਿੰਡੇ ਤੋਂ।
ਪਰ ਜਿਹੜੇ ਸਾਡੇ ਬੰਦੇ ਆ, ਸਾਡੇ ਬੰਦੇ ਭਗਵੰਤ ਸਮਾਂ ਵਰਗੇ, ਕਿਰਨਜੀਤ ਗਹਿਰੀ ਵਰਗੇ ਜਾਂ ਜਤਿੰਦਰ ਮੱਟੂ ਉੱਥੇ ਰੰਗਰੇਟਾ ਜਾ ਕੇ ਆਇਆ ਏ, ਜਾਂ ਸਾਡੇ ਜਥੇਦਾਰ ਨੇ ਜਿਹੜੀਆਂ, ਉਹਨਾਂ ਦੇ ਵੀ ਫਰਜ਼ ਬਣਦੇ ਨੇ ਜੇ ਉਹ ਆਪਣੀ ਮਜ਼ਲੂਮਾਂ ਬਦਲੇ। ਜੇ ਅਸੀਂ ਕਹਿ ਦਿੰਦੇ ਆ ਪੁਰਾਣੀਆਂ ਇਤਿਹਾਸ ਸੁਣਾ ਸੁਣਾ ਕੇ ਲੋਕਾਂ ਨੂੰ ਸਟੇਜਾਂ ਤੇ ਕਿ ਔਰੰਗਜ਼ੇਬ ਬੜਾ ਕਾਤਲ ਸੀ, ਔਰੰਗਜ਼ੇਬ ਬੜਾ ਜ਼ੁਲਮ ਕਰਦਾ ਰਿਹਾ ਸਾਹਿਬਜ਼ਾਦਿਆਂ ਉੱਤੇ ਜਾਂ ਹੋਰ ਲੋਕਾਂ ਉੱਤੇ, ਆਹ ਤਾਂ ਅੱਜ ਇਹੀ ਲੋਕ ਔਰੰਗਜ਼ੇਬ ਬਣੇ ਬੈਠੇ ਨੇ। ਕਿ ਇਹ ਉਦੋਂ ਤੇ ਜ਼ੁਲਮ ਅੱਜ ਵੀ ਔਰੰਗਜ਼ੇਬ ਵਾਲੇ ਜ਼ੁਲਮ ਸਾਡੇ ਤੇ ਹੋ ਰਹੇ ਨੇ, ਇਹ ਕੋਈ ਉਦੋਂ ਘੱਟ ਨਹੀਂ। ਜੇ ਗੁਰੂ ਗੋਬਿੰਦ ਸਿੰਘ ਬਦਲੇ ਔਰੰਗਜ਼ੇਬ ਦੇ ਜ਼ੁਲਮ ਬਦਲੇ ਲੜ ਸਕਦਾ ਏ, ਗੁਰੂ ਤੇਗ ਬਹਾਦਰ ਜੀ ਔਰੰਗਜ਼ੇਬ ਦੇ ਜ਼ੁਲਮ ਨੂੰ ਵੇਖ ਕੇ ਭਾਰਤ ਦੇ ਦੁਖੀ ਲੋਕਾਂ ਵਾਸਤੇ ਆਪਣਾ ਸੀਸ ਦੇ ਸਕਦੇ ਨੇ, ਤੇ ਸਾਨੂੰ ਵੀ ਆਪਣੀਆਂ ਕੁਰਬਾਨੀਆਂ ਦੇਣ ਲਈ ਤਿਆਰ ਰਹਿਣਾ ਚਾਹੀਦਾ ਹੈ ਔਰ ਇਹ ਜ਼ੁਲਮ ਰੁਕਣਾ ਚਾਹੀਦਾ ਹੈ। ਇਹ ਤਾਂ ਇੰਨੀ ਖਤਰਨਾਕ ਗੱਲ ਆ ਕਿ ਇਹ ਤੁਸੀਂ ਸਮਝ ਲਓ, ਜੇ ਅੱਜ ਇਹਦਾ ਉਪਾਅ ਨਾ ਕੀਤਾ ਗਿਆ, ਇਹ ਆਉਣ ਵਾਲੇ ਸਾਡੀਆਂ ਅੱਜ ਧੀਆਂ ਭੈਣਾਂ ਦੇ ਸਾਡੇ ਬੱਚੇ ਵਿਦਿਆਰਥੀ ਕਾਲਜਾਂ ਦੇ ਅਫਸਰ ਕੀ ਸੋਚਣਗੇ ਕਿ ਸਾਡੀ ਇਹ ਵੈਲਿਊ ਆ ਪੰਜਾਬ ਦੇ ਵਿੱਚ ਵੀ ਅਸੀਂ ਮਤਲਬ ਸਾਨੂੰ ਜਿਉਂਦਿਆਂ ਨੂੰ ਅੱਗਾਂ ਲਾ ਕੇ ਸਾੜ ਦਿਓ। ਇੱਕ ਇਹ ਲੋਕ ਸਾਡੇ ਸਮਝਦੇ ਨੇ ਸਾਰੀਆਂ ਗੱਲਾਂ ਨੂੰ। ਕਾਂਸ਼ੀ ਰਾਮ ਜੀ ਨੇ ਇੱਕ ਵਾਰ ਕਿਹਾ ਵੀ ਸੀ, ਉਹਨਾਂ ਆਖਿਆ ਵੀ ਇਹ ਕਿੰਨੇ 500-400 ਸਾਲ, 5 ਸਦੀਆਂ ਮੁਗਲਾਂ ਨੇ ਰਾਜ ਕੀਤਾ ਏ, ਕਿਸੇ ਮੁਸਲਮਾਨ ਮੁਗਲ ਦਾ ਘਰ ਨਹੀਂ ਸੜਿਆ, ਕਿਸੇ ਮੁਗਲ ਮੁਸਲਮਾਨ ਦੀ ਇੱਜ਼ਤ ਨਹੀਂ ਲੁੱਟੀ ਗਈ। ਅੰਗਰੇਜ਼ਾਂ ਨੇ 200 ਸਾਲ ਰਾਜ ਕੀਤਾ ਭਾਰਤ ਤੇ, ਕਿਸੇ ਅੰਗਰੇਜ਼ਣੀ ਦੀ ਇੱਜ਼ਤ ਨਹੀਂ ਕਦੀ ਕਿਸੇ ਨੇ ਲੁੱਟੀ, ਅੰਗਰੇਜ਼ ਦਾ ਘਰ ਨਹੀਂ ਸੜਿਆ। ਜਦੋਂ ਵੀ ਘਰ ਸੜਦੇ ਨੇ, ਗਰੀਬਾਂ ਦੀਆਂ ਕੁੱਲੀਆਂ ਤੇ ਬਸਤੀਆਂ ਨੂੰ ਕਿਉਂ ਅੱਗ ਲੱਗਦੀ ਆ? ਕੀ ਪੰਜਾਬ ਵਿੱਚ ਕਿਸੇ ਦੀ ਹਿੰਮਤ ਆ ਤੇ ਆਹ ਜਿਹੜੇ ਰਾਖਸ਼ ਲੋਕ ਜਾਂ ਬੜੇ ਬੜੇ ਲੋਕ ਜਿਨ੍ਹਾਂ ਨੇ 2 ਨੰਬਰ ਨਾਲ ਧੰਦਾ ਇਕੱਠਾ ਕਰਕੇ ਉਹਨਾਂ ਦੀਆਂ ਕੋਠੀਆਂ ਨੂੰ ਅੱਗ ਕਿਉਂ ਨਹੀਂ ਲੱਗਦੀ? ਮਜ਼ਦੂਰਾਂ ਨੂੰ ਚਾਹੀਦਾ ਕਿ ਆਪਣੀ ਜਮਾਤ ਤੇ ਆਪਣਾ ਕੋਈ ਪਲੇਟਫਾਰਮ ਖੜਾ ਕਰ। ਜਿੰਨਾ ਚਿਰ ਇਹ ਰਾਜ ਭਾਗ ਨਹੀਂ ਲੈਂਦੇ, ਜਿੰਨਾ ਚਿਰ ਇਹ ਰਾਜ ਭਾਗ ਦੇ ਉੱਤੇ ਨਹੀਂ ਬੈਠਦੇ, ਇਹ ਸ਼ਾਸਨ ਵੀ ਜੱਟ ਵਰਗ ਦਾ ਹੈ। ਤੁਸੀਂ ਮੈਨੂੰ ਦੱਸੋ, ਜਦੋਂ ਪੰਜਾਬ 'ਚ ਕੁੱਟ ਪੈਂਦੀ ਮਜ਼ਹਬੀ ਸਿੱਖਾਂ ਨੂੰ ਜਾਂ ਚਮਾਰਾਂ ਨੂੰ ਕਿਉਂ ਪੈਂਦੀ ਆ? ਕਿਉਂਕਿ ਇਹ ਕੌਮਾਂ ਥੋੜਾ ਬਹੁਤਾ ਉਹਨਾਂ ਦੇ ਅੱਗੇ ਬੋਲਦੀਆਂ ਨੇ। ਜਦੋਂ ਇਹ ਬੋਲਦੀਆਂ ਤਾਂ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਮਤਲਬ ਚੋਟ ਮਾਰਦੇ ਨੇ ਵੀ ਅੱਗੇ ਵਾਸਤੇ ਕੋਈ ਦਹਿਸ਼ਤ ਪਾਉਣ ਦਾ ਇੱਕ ਤਰੀਕਾ ਕਿ ਅੱਗੇ ਵਾਸਤੇ ਕੋਈ ਬੋਲੇ ਨਾ।
ਭਗਵੰਤ ਮਾਨ ਰਾਜ ਕਰਨ ਦੇ ਲਾਇਕ ਦਾ ਆਦਮੀ ਨਹੀਂ, ਉਹ ਇੱਕ ਗਾਇਕ ਦੇ ਇੱਕ ਮਤਲਬ ਨਕਲਚੀ ਆਦਮੀ ਸੀ। ਪੰਜਾਬ ਦੇ ਲੋਕਾਂ ਨੇ ਐਵੇਂ ਹੀ ਇੱਕ ਉਤਸ਼ਾਹ ਵਿੱਚ ਹੋ ਕੇ ਉਹਨੂੰ ਵੋਟ ਪਾ ਦਿੱਤੀ ਆ। ਕੱਲ ਬਿਆਨ ਸੁਣ ਰਿਹਾ ਸੀ ਕਿ ਪੰਜਾਬ ਦੇ ਵਿੱਚ ਇੰਨੀ ਪੁਲਿਸ ਦੇ ਹੌਸਲੇ ਪਸਤ ਹੋ ਗਏ ਨੇ ਕਿ ਪੰਜਾਬ ਦੇ ਪੰਜਾਂ ਚੌਂ ਥਾਣਿਆਂ ਉੱਤੇ ਗ੍ਰਨੇਡਾਂ ਨਾਲ ਹਮਲੇ ਹੁੰਦੇ ਨੇ। ਤੇ ਹੁਣ ਭਗਵੰਤ ਮਾਨ ਨੇ ਜਿਹੜਾ ਯਾਦਵ ਜਾਂ ਡੀਜੀਪੀ, ਉਹਨੇ ਇਹ ਕਹਿ ਦਿੱਤਾ ਏ ਕਿ 10 ਵਜੇ ਤੋਂ ਬਾਅਦ ਉਹ ਜਿਹੜੀਆਂ ਥਾਣਿਆਂ ਵਾਲੀਆਂ ਗਲੀਆਂ ਨੇ, 10 ਵਜੇ ਤੋਂ ਬਾਅਦ ਉਹ ਬਾਜ਼ਾਰ ਬੰਦ ਕਰ ਦਿਓ ਜਿੰਨਾ ਬਾਜ਼ਾਰਾਂ ਦੇ ਵਿੱਚ ਥਾਣੇ ਨੇ। ਜਦੋਂ ਪੰਜਾਬ ਦੀ ਪੁਲਿਸ ਦੇ ਹੀ ਇੰਨੇ ਹੌਸਲੇ ਪਸਤ ਹੋ ਗਏ ਨੇ, ਕਮਜ਼ੋਰ ਪੈ ਗਏ ਨੇ, ਤੇ ਪੰਜਾਬ ਉਹ ਪੁਲਿਸ ਕਿਵੇਂ ਲੋਕਾਂ ਦੀ ਰਾਖੀ ਕਰੇਗੀ? ਉਹ ਥਾਣਿਆਂ ਦੇ ਉੱਤੇ ਉਹ ਇੱਕ ਇਹੋ ਜਿਹੇ ਉਹ ਕੱਲ ਵਕੀਲ ਕਹਿ ਰਿਹਾ ਸੀ ਵੀ ਥਾਣਿਆਂ ਦੇ ਉੱਤੇ ਹੁਣ ਇੰਜ ਕਰੋ, ਬੁਲਟ ਪ੍ਰੂਫ ਚਾਦਰਾਂ ਵਿਛਾ ਦਿਓ ਤਾਂ ਕਿ ਤੁਹਾਡੇ ਉੱਤੇ ਬੰਬ ਨਾ ਡਿੱਗਣ। ਜਿਹੜੀ ਪੁਲਿਸ ਨੇ ਲੋਕਾਂ ਦੀ ਰਾਖੀ ਕਰਨੀ ਆ, ਉਹ ਪੁਲਿਸ ਖੁਦ ਡਰ ਰਹੀ ਆ। ਦੇਖੋ ਸਵਾਲ ਕਿੱਧਰ ਨੂੰ ਜਾ ਰਿਹਾ ਪੰਜਾਬ। ਜਿਸ ਪੰਜਾਬ ਨੂੰ ਲੋਕੀ ਸਤਿਕਾਰ ਦਿੰਦੇ ਸੀ, ਸਨਮਾਨ ਦਿੰਦੇ ਸੀ, ਮੈਂ ਸਿੱਧਾ ਕਹਾਂਗਾ, ਭਾਵੇਂ ਕੋਈ ਗੁੱਸਾ ਕਰੇ, ਪੰਜਾਬ ਦੀ ਸ਼ਕਲ ਚੰਗੇ ਬੰਦੇ ਹੈਗੇ ਨੇ, ਕੋਈ ਸਾਰੀਆਂ ਕੌਮਾਂ ਵਰਗ ਮਾੜੇ ਨਹੀਂ ਹੁੰਦੇ, ਪਰ ਜੱਟ ਕੌਮ ਨੇ ਸਿੱਖ ਧਰਮ ਦਾ, ਪੰਜਾਬ ਦਾ ਔਰ ਪੰਜਾਬ ਦੇ ਜਲ ਪਾਣੀ ਦਾ, ਆਬੋ ਹਵਾ ਦਾ ਸੱਤਿਆਨਾਸ਼ ਕਰਕੇ ਰੱਖ ਦਿੱਤਾ ਹੈ। ਜਿੰਨਾ ਚਿਰ ਹੁਣ ਸਰਕਾਰਾਂ ਜਾਂ ਇਹਦੇ ਪ੍ਰਤੀ ਸਾਡੇ ਲੋਕ ਧਿਆਨ ਨਹੀਂ ਦਿੰਦੇ ਜਾਂ ਆਪਣਾ ਰਾਜ ਪਾ ਕੇ ਲੋਕ ਨਹੀਂ ਬਣਾਉਂਦੇ, ਇਸੇ ਤਰ੍ਹਾਂ ਤੁਹਾਡੇ ਉੱਤੇ ਜ਼ੁਲਮ ਹੁੰਦੇ ਰਹਿਣਗੇ। ਇਹ ਮੇਰਾ ਚੈਲੰਜ ਆ, ਵਾਰਨਿੰਗ ਆ, ਜਾਂ ਜੇ ਬਦਲ ਕੇ ਵਿਖਾ ਦਿਓ। ਭਗਵੰਤ ਮਾਨ ਤੋਂ 3 ਸਾਲਾਂ ਦੇ ਵਿੱਚ ਇਹ ਕਹਿੰਦਾ ਸੀ ਮੈਂ 3 ਮਹੀਨੇ ਦੇ ਵਿੱਚ ਪੰਜਾਬ ਦੇ ਸਾਰੇ ਜਿੰਨਾ ਨਸ਼ਾ ਬੰਦ ਕਰ ਦਿਆਂਗਾ। ਇਹ ਚਿੱਟੇ ਤੋਂ ਲੜਾਈ ਹੋਈ ਆ। ਉਹ ਬੀਬੀਆਂ ਨੇ ਜਦੋਂ ਚਿੱਟਾ ਜਿਹੜੇ ਪਿੰਡ 'ਚ ਵੇਚਦੇ ਸੀ, ਹਰ ਬੰਦੇ ਨੂੰ ਪਤਾ ਹੁੰਦਾ ਕਿ ਪਿੰਡਾਂ ਦੇ ਵਿੱਚ ਕੌਣ ਚਿੱਟਾ ਵੇਚਦਾ ਹੈ, ਕੌਣ ਵਿਕਾਉਂਦਾ ਹੈ। ਉਹ ਬੀਬੀਆਂ ਨੇ ਇਹ ਕਿਹਾ ਉਹਨਾਂ ਨੂੰ, ਵੇਚਣ ਵਾਲਿਆਂ ਨੂੰ, ਚਾਹੇ ਉਹਦੇ ਵਿੱਚ ਕੁਝ ਹੋਰ ਜਾਤੀਆਂ ਦੇ ਬੰਦੇ ਵੀ ਹੋਣ, ਕਿ ਤੁਸੀਂ ਚਿੱਟਾ ਪਿੰਡ 'ਚ ਬੱਚੇ ਮਰਦੇ ਨੇ, ਚਿੱਟਾ ਨਾ ਵੇਚੋ, ਹੋਰ ਬਾਹਰ ਜਾ ਕੇ ਵੇਚ ਲਓ। ਇਸੇ ਗੱਲ ਤੋਂ ਹੀ ਉਹਨਾਂ ਨੇ ਗੁੱਸੇ ਵਿੱਚ ਆ ਕੇ ਬੰਦੇ ਇਕੱਠੇ ਕਰਕੇ ਉਹਨਾਂ ਲੋਕਾਂ ਉਸ ਘਰਾਂ ਉਹਨਾਂ ਘਰਾਂ ਉੱਤੇ ਹਮਲਾ ਕਰ ਦਿੱਤਾ ਜਿਹੜੇ ਰੋਕਦੇ ਨੇ। ਤੇ 50 50 ਇਹ ਭਗਵੰਤ ਮਾਨ ਕਿੱਥੇ ਕਿੱਥੇ ਉਹਨਾਂ ਨੂੰ ਕਹੋ ਚਿੱਟਾ ਰੋਕੇ। ਇਹਨੇ ਕਿਹਾ ਮੈਂ ਆਹ ਕਰ ਦੂੰ, ਮੈਂ ਜੇ ਕਰ ਦੂੰ, ਮੈਂ ਐ ਕਰ ਦਿਆਂਗੇ ਸਾਨੂੰ ਰਾਜ। ਤੇ ਇਹਨੂੰ ਬਹੁਤ ਸੰਮਤੀ ਨਾਲ ਲੋਕਾਂ ਨੇ ਮੁੱਖ ਮੰਤਰੀ ਬਣਾ, ਪਰ ਇਹ ਬੰਦਾ ਕਦੀ ਵੀ ਮੁੱਖ ਮੰਤਰੀ ਦੇ ਬਣਨ ਦੇ ਇਹਦੀ ਸ਼ਕਲ ਹੀ ਨਹੀਂ ਮੁੱਖ ਮੰਤਰੀਆਂ ਵਾਲੀ।
ਇਹ ਤਾਂ ਲੋਕ ਮੂਰਖ ਨੇ ਜਿਨ੍ਹਾਂ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਉਹਨੂੰ ਵੋਟਾਂ ਇਹ ਤਾਂ ਅਜੇ ਬਾਦਲ ਹੋਰਾਂ ਦਾ ਤੇ ਫਿਰ ਵੀ ਥੋੜਾ ਜਿਹਾ ਲੋਕਾਂ ਤੇ ਦਬਾਅ ਸੀ, ਦਹਿਸ਼ਤ ਸੀ ਕੈਪਟਨ ਦਾ ਜਾਂ ਬਾਦਲ ਦਾ। ਚੰਨੀ ਤੋਂ ਤੇ ਭਗਵੰਤ ਮਾਨ ਤੋਂ ਕੌਣ ਪੰਜਾਬ ਦਾ ਬੰਦਾ ਡਰਦਾ? ਇਹਦੇ ਵਿਚਾਰੇ ਮੁਰਦੇ ਲੋਕ ਨੇ ਦੋਨੇ ਹੀ। ਫਿਰ ਇਹਨਾਂ 'ਚ ਤਾਕਤ ਨਹੀਂ ਹੈਗੀ ਕਿ ਪੰਜਾਬ ਦੀ ਪੁਲਿਸ ਨੂੰ ਇਹਨਾਂ ਦੀ। ਚੰਨੀ ਨੇ ਬਿਆਨ ਦੇ ਦਿੱਤੇ ਵੀ ਪਲਾਟ ਦੇ ਦਿਓ ਗਰੀਬਾਂ ਨੂੰ, ਇੱਕ ਪਲਾਟ ਨਹੀਂ ਚੰਨੀ ਦੇ ਆਖੇ ਲਾ ਕੇ ਉੱਥੋਂ ਦੀ ਸਰਕਾਰ ਨੇ ਕੱਟਿਆ। ਉਹਨਾਂ ਉੱਤੇ ਕਲਮ ਹੀ ਫੇਰ ਦਿੱਤੀ ਉਹਨਾਂ ਨੇ, ਕਿਸੇ ਨੇ ਉਹਦੀ, ਕਿਸੇ SDO ਨੇ, ਤਹਿਸੀਲਦਾਰ ਨੇ, ਕਿਸੇ ਬੰਦੇ ਨੇ ਉਹਦੀ ਗੱਲ ਹੀ ਨਹੀਂ ਸੁਣੀ ਚੰਨੀ ਦੀ। ਚੰਨੀ ਹੋਰ ਥਾਵਾਂ ਤੇ ਬੋਲਦਾ, ਚੰਨੀ ਅੱਜ ਕਿਉਂ ਨਹੀਂ ਬੋਲਦਾ? ਅੱਜ ਪੰਜਾਬ ਦੀ ਭਾਜਪਾ ਲੀਡਰ ਉਹ ਕਿਉਂ ਨਹੀਂ ਬੋਲਦੇ ਜਾਂ ਦੂਜੇ ਕਿਉਂ ਨਹੀਂ ਬੋਲਦੇ? ਸੋ ਇਹ ਬੜਾ ਖਤਰਨਾਕ ਕੰਮ ਹੋਇਆ ਵੀਰ ਜੀ। ਮੈਂ ਕਹਿੰਦਾ ਵੀ ਇਹਨੂੰ ਹਿੰਦੀ ਮੀਡੀਆ ਚੱਕੇ ਤੇ ਹਿੰਦੀ ਮੀਡੀਆ ਇਹਨਾਂ ਤੋਂ ਇਹ ਦੁਲੀਨਾ ਕਾਂਡ, ਮਿਰਚਪੁਰ ਕਾਂਡ, ਅੱਜ ਤੋਂ ਜਿਹੜੇ 35 ਸਾਲ ਪੁਰਾਣੇ ਕਾਂਡ ਸੀ ਹਰਿਆਣੇ ਵਿੱਚ ਹੋਏ, ਉਹਨਾਂ ਦੇ ਨਾਲ ਮਿਲਵਾਂ ਜੁਲਵਾਂ ਕਾਂਡ ਆ ਤੇ ਉਹਨਾਂ ਗਰੀਬ ਲੋਕਾਂ ਦੇ ਉੱਤੇ ਇੱਕ ਦਹਿਸ਼ਤ ਪਾਉਣ ਦਾ ਇੱਕ ਤਰੀਕਾ ਹੈ। ਸਾਨੂੰ ਵੱਧ ਤੋਂ ਵੱਧ ਸਭ ਲੋਕਾਂ ਨੂੰ ਇਹਦੇ ਬਦਲੇ ਬੋਲਣਾ ਚਾਹੀਦਾ ਹੈ, ਇਹਦੀ ਰੱਜ ਕੇ ਨਿੰਦਿਆ ਹੋਣੀ ਚਾਹੀਦੀ ਹੈ ਤੇ ਅੱਗੇ ਵਾਸਤੇ ਇਹੋ ਜਿਹੇ ਜ਼ੁਲਮ ਨੂੰ ਠੱਲ ਪੈਣੀ ਚਾਹੀਦੀ ਹੈ। ਉਹ ਠੱਲ ਗਰੀਬ ਜਾਤੀਆਂ ਨੇ ਖੁਦ ਪਾਉਣੀ ਆ, ਕਿਸੇ ਸਰਕਾਰ ਨੇ ਇਹਨਾਂ ਦੀ ਕੋਈ ਸਹਾਇਤਾ ਨਹੀਂ ਕਰਨੀ, ਮੈਂ ਇਹ ਕਹਿ ਸਕਦਾ।
ਬਾਪੂ ਜੀ, ਜਿਵੇਂ ਕਿ ਆਪਾਂ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਕਿ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਲੱਗ ਰਿਹਾ, ਭਗਵੰਤ ਮਾਨ ਨੇ ਉੱਥੇ ਵੀ ਕਿਤੇ ਵੀ ਮੀਟਿੰਗ ਨਹੀਂ ਕੀਤੀ।
ਹਾਂਜੀ।
ਤੇ ਹੁਣ ਵੀ ਮਜ਼ਦੂਰਾਂ ਦੇ ਨਾਲ ਇੰਨਾ ਵੱਡਾ ਅਤਿਆਚਾਰ ਹੋਇਆ, ਕਈ ਘਰ ਸਾੜੇ ਗਏ ਆ। ਕੀ ਲੱਗਦਾ ਕਿ ਭਗਵੰਤ ਮਾਨ ਹੁਣ ਕਿਤੇ ਚੁੱਪੀ ਆਪਦੀ ਤੋੜੂਗਾ, ਖੜੂਗਾ ਮਜ਼ਦੂਰਾਂ ਦੇ ਨਾਲ?
ਭਗਵੰਤ ਮਾਨ ਨੇ ਵੀਰੇ ਜੀ ਨਹੀਂ ਖਲੋਣਾ, ਇੱਕ ਵਾਰੀ ਨਹੀਂ 100 ਵਾਰੀ ਆਖਣ ਨੂੰ ਤਿਆਰ ਮੈਂ ਲਿਖ ਕੇ ਦੇਣਾ, ਜੇ ਭਗਵੰਤ ਮਾਨ ਮਜ਼ਦੂਰਾਂ ਦੀ ਕਦੇ ਗੱਲ ਕਰ ਜੇ,
ਤੇ ਬਾਪੂ ਜੀ ਕਿਸਾਨ ਜਥੇ
ਕਦੀ ਵੀ ਨਹੀਂ ਕਰ ਸਕਦਾ। ਉਹ ਮਤਲਬ ਵੇਖੋ, ਆਂਦਾ ਮੈਂ ਇੱਕ ਮਾਸਟਰ ਦਾ ਮੁੰਡਾ, ਇੱਕ ਗਰੀਬ ਦਾ, ਸੰਤ ਰਾਮ ਉਦਾਸੀ ਦੇ ਗੀਤ ਗਾਉਂਦਾ ਰਿਹਾ, ਤਰਲੇ ਲਿਲੜੀਆਂ ਕੱਢਦਾ ਰਿਹਾ ਲੋਕਾਂ ਦੀਆਂ। ਉਹ ਭਗਵੰਤ ਮਾਨ ਇੰਨਾ ਦਬਿਆ ਹੋਇਆ ਤੇ ਕਮਜ਼ੋਰ ਮੁੱਖ ਮੰਤਰੀ ਆ। ਇਹ ਜਿਹੜੇ ਰਾਜ ਹੁੰਦੇ ਆ ਨਾ, ਰਾਜ ਭਾਗ ਛਿੱਤਰ ਤੋਂ ਤੇ ਤਾਕਤ ਤੋਂ ਬਿਨਾਂ ਨਹੀਂ ਚੱਲਦੇ। ਜੇ ਪ੍ਰਸ਼ਾਸਨ ਹੀ ਐਡਾ ਕਮਜ਼ੋਰ ਹੋਵੇਗਾ, ਹਾਲੇ ਲੜਨਾ ਮਤਲਬ ਕੀ ਹੁੰਦਾ ਹੈ ਵੀ ਮਤਲਬ ਉਹਦੇ ਪ੍ਰਸ਼ਾਸਨ ਨੇ ਲੜਨਾ, ਭਗਵੰਤ ਮਾਨ ਨੇ ਖੁਦ ਨਹੀਂ। ਪਰ ਭਗਵੰਤ ਮਾਨ ਦੀ ਇੰਨੀ ਹੈਸੀਅਤ ਨਹੀਂ ਕਿ ਉਹ ਪੰਜਾਬ ਦੇ ਲੋਕ ਪ੍ਰਸ਼ਾਸਨ ਨੂੰ ਕਹਿ ਸਕੇ ਕਿ ਇਹ ਜਿਹੜੀਆਂ ਚੀਜ਼ਾਂ ਇਹ ਬੰਦ ਤੇ ਜ਼ੁਲਮ ਨਹੀਂ ਹੋਣਾ ਚਾਹੀਦਾ। ਕੋਈ ਬਿਆਨ ਹੀ ਨਹੀਂ ਦੇਵੇਗਾ। ਹੁਣ ਵੀ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ, ਭਗਵੰਤ ਮਾਨ ਨੇ ਬੋਲਣਾ ਹੀ ਨਹੀਂ।
ਤੇ ਬਾਪੂ ਜੀ
ਭਗਵੰਤ ਮਾਨ ਤਾਂ ਸਿਰਫ ਕਿਸਾਨੀ ਦੀ, ਉਹ ਹੁਣ ਕਿਸਾਨੀ ਦੀ ਵੀ ਗੱਲ ਨਹੀਂ ਕਰਦਾ, ਉਹਦਾ ਕੇਵਲ ਇਹ ਸਾਡੇ ਉਹ ਭਗਵੰਤ ਮਾਨ ਦੀ ਕੋਈ ਹਿੰਮਤ ਨਹੀਂ ਕਿ ਉਹ ਇਹਨਾਂ ਦੀ ਗੱਲ ਕਰ ਸਕੇ। ਉਹਨੇ ਨਹੀਂ ਮਜ਼ਦੂਰਾਂ ਦੀ ਗੱਲ ਕਰਨੀ। ਮਜ਼ਦੂਰਾਂ ਨੂੰ ਤਾਂ ਉਹ ਇੱਕ ਪਾਗਲ ਬਣਾਉਂਦਾ, ਡਾਕਟਰ ਅੰਬੇਡਕਰ ਦੀ ਫੋਟੋ ਲਾ ਕੇ ਚਲਾਕੀ ਨਾਲ ਕੇਜਰੀਵਾਲ ਤੇ ਉਹ ਦੋਨੋਂ ਇਹ ਕੰਮ ਕਰਦੇ ਨੇ ਕਿ ਮਜ਼ਦੂਰ ਬੜੇ ਜਿਹੜੀ SC ਵਰਗਾ ਬੜਾ ਭੋਲਾ ਭਾਲਾ ਹੈ, ਇਹਨਾਂ ਨੂੰ ਗੁੰਮਰਾਹ ਕਰੋ। ਇਹ ਕਿਉਂਕਿ ਸਾਡੇ ਨਾਲ ਇਹ ਰਾਜਨੀਤੀ ਵਿੱਚ ਸ਼ਾਮ ਦਾਮ ਭੇਦ ਦੰਡ ਦੀ ਚਾਲ ਖੇਡੀ ਜਾਂਦੀ ਆ। ਉਹਨਾਂ ਨੂੰ ਉਹਨੇ ਡਾਕਟਰ ਅੰਬੇਡਕਰ ਦੀ ਫੋਟੋ ਤਾਂ ਸਿਰਫ ਵਿਖਾਵੇ ਲਈ ਲਾਈ ਆ। ਕੀ ਜੇ ਡਾਕਟਰ ਅੰਬੇਡਕਰ ਦਾ ਅੱਜ ਜਿਉਂਦਾ ਹੁੰਦਾ ਜਾਂ ਡਾਕਟਰ ਅੰਬੇਡਕਰ ਨੂੰ ਮੰਨਣ ਵਾਲੇ ਦਾ, ਸੰਵਿਧਾਨ ਦੀ ਤਾਕਤ ਨੂੰ ਮੰਨਣ ਵਾਲੇ ਬੰਦੇ ਰਾਜ ਤੇ ਹੁੰਦੇ, ਤੇ ਮੈਂ ਕਹਿੰਦਾ ਪੱਤਾ ਨਹੀਂ ਹਿੱਲਦਾ। ਜਾਂ ਹੁਣ ਮੈਂ ਹੁਣ ਦਾਅਵਾ ਨਹੀਂ ਕਰਦਾ ਜ਼ਿਆਦਾ, ਅਗਲਾ ਕਹਿੰਦਾ ਜਾਂ ਸਾਡੇ ਵਰਗੇ ਬੰਦੇ ਨੂੰ ਕਿਸੇ ਨੂੰ ਬਣਾਓ ਮੁੱਖ ਮੰਤਰੀ, ਉਹਨੂੰ ਕਹੀਂ ਵੀ ਮਤਲਬ ਜ਼ੁਲਮ ਹੋ ਕੇ ਦਿਖਾ ਦੇਵੇ, ਫੜ ਕੇ ਇਹਨਾਂ ਲੋਕਾਂ ਨੂੰ ਸਲਾਖਾਂ ਦੇ ਪਿੱਛੇ ਉਮਰ ਭਰ ਲਈ ਧੱਕਿਆ ਜਾਵੇ। ਜਦੋਂ ਇਹਨਾਂ ਨੂੰ ਬਰਾਬਰ ਜ਼ੁਲਮ ਉਹਦੀ ਸਜ਼ਾ ਮਿਲੇਗੀ ਤੇ ਕਿਵੇਂ ਦੂਜੀ ਵਾਰ ਕਿਸੇ ਤੇ ਜ਼ੁਲਮ ਕਰਨਗੇ? ਪੰਜਾਬ ਦੀ ਪੁਲਿਸ ਡਰਨ ਡਈ ਹੈ ਇਹਨਾਂ ਲੋਕਾਂ ਤੋਂ। ਭਗਵੰਤ ਮਾਨ ਖੁਦ ਡਰਦਾ ਇਹਨਾਂ ਲੋਕਾਂ ਤੋਂ ਕਿ ਮੈਂ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ। 1200, 1400, 2000 ਆਦਮੀ ਉਹਦੀ ਮਤਲਬ ਸਿਕਿਉਰਿਟੀ ਗਾਰਡ ਤੇ ਲੱਗਾ ਹੈ। ਜਿਹੜਾ ਕੇਜਰੀਵਾਲ ਕਦੇ ਕਹਿੰਦਾ ਸੀ ਦਿੱਲੀ 'ਚ ਮੈਂ ਸਿਕਿਉਰਿਟੀ ਨਹੀਂ ਲੈਣੀ, ਮੈਂ ਵੱਡੀ ਹਵੇਲੀ ਨਹੀਂ ਲੈਣੀ, ਅੱਜ ਉਹ ਹਜ਼ਾਰ ਹਜ਼ਾਰ 2-2 ਹਜ਼ਾਰ ਪੁਲਿਸ ਨੂੰ ਨਾਲ ਲੈ ਕੇ ਚੱਲਦੇ ਨੇ। ਤੋ ਇਹਨਾਂ ਲੋਕਾਂ ਨੇ ਹਾਲਾਤ ਇਹੋ ਜਿਹੇ ਬਣਾ ਦਿੱਤੇ ਨੇ ਪੰਜਾਬ ਦੇ। ਪੰਜਾਬ ਦੇ ਵਿੱਚ ਇਸ ਵਕਤ ਪੰਜਾਬ ਅੱਗ ਦੇ ਭਾਂਬੜ ਉੱਤੇ ਬੈਠਾ, ਅੱਗ ਦੇ ਉੱਤੇ ਬੈਠਾ ਹੈ। ਭਗਵੰਤ ਮਾਨ ਨੇ ਨਹੀਂ ਕਰਨਾ, ਸਾਡੇ ਮੂਰਖ ਲੋਕ ਉਹਦੀ ਗੱਲ ਨੂੰ ਸਮਝ ਲੈਣ। ਨਾ ਕਾਂਗਰਸ ਕਰੇ, ਨਾ ਭਗਵੰਤ ਮਾਨ ਕਰੇ, ਨਾ ਭਾਜਪਾ ਕਰੇ, ਜਿੰਨਾ ਚਿਰ ਮਜ਼ਦੂਰਾਂ ਦਾ ਖੁਦ ਰਾਜ ਨਹੀਂ ਆਉਂਦਾ, ਬਸ ਇੱਕੋ ਹੀ ਗੱਲ ਆ, ਜਿੰਨਾ ਚਿਰ ਬਹੁਜਨ ਸਮਾਜ ਦਾ ਜਿਹੜਾ ਇਹ ਬਹੁਤ ਜ਼ਿਆਦਾ 35, 80, 85%, 90% ਲੋਕ ਨੇ, ਇਹ ਮੇਰਾ ਪੰਜਾਬ ਵਿੱਚ ਨਹੀਂ ਪੂਰੇ ਭਾਰਤ ਵਿੱਚ ਇਹਨਾਂ ਲੋਕਾਂ ਤੇ ਜ਼ੁਲਮ ਹੁੰਦਾ ਹੈ। ਜਿੰਨਾ ਚਿਰ ਇਹ ਖੁਦ ਰਾਜ ਭਾਗ, ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀ, ਜਿਹੜੀ ਮਾਸਟਰ ਚਾਬੀ ਹੈ ਨਾ ਸਾਰੇ ਜਿੰਦਰਿਆਂ ਦੀ, ਉਹ ਆ ਕੀ ਚਾਬੀ? ਉਹ ਆ ਰਾਜ ਸਤਾ। ਜਿੰਨਾ ਚਿਰ ਇਹ ਰਾਜ ਸਤਾ ਨਹੀਂ ਲੈਂਦੇ, ਇਹਨਾਂ ਦੇ ਜ਼ੁਲਮ ਨਹੀਂ ਵੀਰ ਜੀ ਹਟਣੇ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਕੋ ਕਿਸੇ ਕੋ ਰਾਜ ਨਾ ਦੇਹੈ, ਕੋ ਕਿਸੇ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਰਾਜ ਭਾਗ ਨਹੀਂ ਤਾਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਨਹੀਂ ਅੱਜ ਚਿਣ ਦਿੱਤੇ। ਜੇ ਗੁਰੂ ਗੋਬਿੰਦ ਸਿੰਘ ਦਾ ਜਾਂ ਸਿੱਖਾਂ ਦਾ ਰਾਜ ਹੁੰਦਾ ਤੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਨੀਹਾਂ 'ਚ ਕਿਉਂ ਚਿਣਦੇ? ਗੁਰੂ ਤੇਗ ਬਹਾਦਰ ਦਾ ਸੀਸ ਕਿਉਂ ਦਿੱਲੀ ਵਿੱਚ, ਗੁਰੂ ਅਰਜਨ ਦੇਵ ਲੋਹਾਂ ਤੇ ਕਿਉਂ ਬਹਿੰਦੇ? ਇਸ ਵਾਸਤੇ ਰਾਜ ਭਾਗ ਲੈਣਾ ਸਾਨੂੰ ਬੜਾ ਜ਼ਰੂਰੀ ਆ, ਸਾਡੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ। ਤਾਂ ਮੈਂ ਇਹ ਕਹਾਂ ਕਿ ਬਿਲਕੁਲ ਭਗਵੰਤ ਮਾਨ ਨੇ ਕਿਸੇ ਮਜ਼ਦੂਰ ਦੀ ਗੱਲ ਨਹੀਂ ਕਰਨੀ। ਨਾ ਉਹ ਚੋਰ ਫੜੋ ਜਿਹੜੇ ਕਹਿ ਰਹੇ ਨੇ, ਉਹ ਚੋਰ ਕੌਣ ਲੋਕ ਨੇ? ਉਸੇ ਵਰਗ ਦੇ ਤਾਂ ਲੋਕ ਚੋਰ ਨੇ ਜਿਨ੍ਹਾਂ ਚੋਂ ਭਗਵੰਤ ਮਾਨ ਵੀ ਆਉਂਦਾ ਹੈ। ਮੈਂ ਕਿਸੇ ਜਾਤੀ ਉੱਤੇ ਜਾਂ ਕਿਸੇ ਕਾਸਟ ਉੱਤੇ ਟਿੱਪਣੀ ਨਹੀਂ ਮੈਂ ਕਰਦਾ, ਪਰ ਉਹਨਾਂ ਲੋਕਾਂ ਨੇ ਤੇ ਤੁਹਾਡੀਆਂ ਪੋਸਟਾਂ ਤੇ ਨੌਕਰੀਆਂ ਲਈਆਂ ਨੇ। ਉਹਨਾਂ ਲੋਕਾਂ ਦੇ ਉੱਤੇ ਉਹ ਕਿਵੇਂ ਕੇਸ ਚਲਾਵੇ, ਕਿਵੇਂ ਤੁਹਾਡੇ ਨਾਲ ਗੱਲ ਕਰੇ, ਕਿਵੇਂ ਉਹ ਤੁਹਾਡੀ ਗੱਲ ਸੁਣੇ, ਇਹ ਸਵਾਲ ਹੀ ਨਹੀਂ ਪੈਦਾ ਹੁੰਦਾ।
ਚਲੋ ਧੰਨਵਾਦ ਬਾਪੂ ਜੀ, ਗੱਲ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਆ ਜੀ।